ਬਾਬਾ ਜੀ ਦੇ ਅੱਗੇ ਜਾ ਕੇ ਮੰਗੀਦਾ ਜੋ ਮੰਗੀਦਾ, ਹੋਰ ਕਿਸੇ ਕੋਲੋਂ ਕੁਝ ਨਹੀਂ ਮੰਗੀਦਾ। ਤੇ ਮੈਂ ਤੁਹਾਨੂੰ ਵੀ ਇਹੋ ਹੀ ਦੱਸਣਾ ਚਾਹੁੰਦਾ ਕਿ ਤੁਸੀਂ ਵੀ ਕਿਸੇ ਹੋਰ ਤੋਂ ਆਸ ਨਾ ਲਾਇਆ ਕਰੋ। ਕਦੇ ਦੁਖੀ ਹੋ, ਕਦੇ ਉਦਾਸ ਮਨ ਹੈ ਨਾ, ਤੇ ਤੁਹਾਨੂੰ ਲੱਗਦਾ ਕਿ ਸ਼ਾਇਦ ਮੇਰਾ ਕੋਈ ਦੋਸਤ ਹੋਵੇ ਜਿਹਨੂੰ ਮੈਂ ਆਪਣਾ ਹਾਲ ਸੁਣਾ ਸਕਾਂ, ਛੱਡ ਦੋ ਗੱਲਾਂ ਇੱਦਾਂ ਦੀਆਂ। ਇਹ ਸਾਰੀ ਦੁਨੀਆ ਮਤਲਬੀ ਜੇ। ਜਦੋਂ ਕਿਸੇ ਨੂੰ ਮਤਲਬ ਹੁੰਦਾ, ਉਦੋਂ ਹੀ ਤੁਹਾਡੇ ਕੋਲ ਆਂਦੀ ਹੈ। ਇਸ ਲਈ ਤੁਸੀਂ ਜੇ ਆਪਣਾ ਕੋਈ ਦੋਸਤ ਚਾਹੁੰਦੇ ਹੋ ਜਿਹੜਾ ਤੁਹਾਡੇ ਨਾਲ ਸਾਰੀ ਉਮਰ ਰਵੇ, ਤੇ ਬਾਬਾ ਜੀ ਨੂੰ ਬਣਾ ਲਓ। ਬਾਬਾ ਜੀ ਨਹੀਂ ਤੁਹਾਡਾ ਸਾਥ ਛੱਡਦੇ। ਤੁਹਾਡਾ ਮਾਲਕ ਜਿਹੜਾ ਹੈਗਾ ਨਾ, ਉਹ ਹੀ ਤੁਹਾਡਾ ਬੈਸਟ ਫਰੈਂਡ ਹੈ। ਜਦੋਂ ਆਪਣੇ ਗੁਰੂ ਨੂੰ ਸਭ ਕੁਝ ਮੰਨ ਲੋਗੇ ਨਾ ਕਿ ਮੈਂ ਤਾਂ ਸਿਰਫ ਆਪਣੇ ਭਗਵਾਨ ਦੇ ਅੱਗੇ ਜਾ ਕੇ ਰੋਣਾ, ਭਗਵਾਨ ਨੂੰ ਹੀ ਆਪਣਾ ਦੁੱਖ ਸੁੱਖ ਸੁਣਾਉਣਾ, ਮੇਰਾ ਹੋਰ ਇੱਥੇ ਕੋਈ ਸਾਥੀ ਨਹੀਂ ਹੈਗਾ। ਆਸਾਂ ਜਦੋਂ ਮਾਲਕ ਤੇ ਹੋ ਗਈਆਂ ਤਾਂ ਫਿਰ ਉਹ ਨਹੀਂ ਕਦੇ ਟੁੱਟਣਗੀਆਂ, ਇਹ ਗੱਲ ਯਾਦ ਰੱਖਣਾ। ਧੋਖਾ ਕਿਉਂਕਿ ਦੁਨੀਆ ਕਰ ਸਕਦੀ, ਗੁਰੂ ਨਹੀਂ ਜੇ ਧੋਖਾ ਦਿੰਦਾ ਆਪਣੇ ਬੱਚੇ ਨੂੰ। ਤੁਹਾਨੂੰ ਸਮਝ ਆਵੇ ਨਾ ਆਵੇ ਅੱਜ, ਉਹ ਗੱਲ ਵੱਖਰੀ ਹੈ, ਪਰ ਗੁਰੂ ਤੁਹਾਡੇ ਲਈ ਤਾਂ ਬਹੁਤ ਕੁਝ ਵਧੀਆ ਕਰ ਰਿਹਾ। ਸੋ ਜ਼ਿੰਦਗੀ 'ਚ ਕਦੇ ਵੀ ਭਰੋਸਾ ਜਿਹੜਾ ਹੈਗਾ ਆਪਣੇ ਗੁਰੂ ਤੇ ਰੱਖਣਾ, ਆਪਣੇ ਮਾਲਕ ਤੇ ਰੱਖਣਾ ਕਿ ਨਹੀਂ ਯਾਰ, ਮੈਨੂੰ ਜੇ ਨੌਕਰੀ ਨਹੀਂ ਮਿਲਦੀ ਵੀ, ਮੇਰੇ ਜੇ ਅੱਜ ਪੇਪਰ ਨਹੀਂ ਸਹੀ ਜਾਂ ਕੁਝ ਵੀ ਜ਼ਿੰਦਗੀ ਦੀ ਕੋਈ ਵੀ ਮੁਸ਼ਕਲ ਹੈ ਤੁਹਾਡੀ ਕਿ ਜੇ ਇਹ ਮੇਰੀ ਸਹੀ ਨਹੀਂ ਹੋ ਰਹੀ ਤਾਂ ਮੇਰਾ ਮਾਲਕ ਆਪੇ ਸਹੀ ਕਰੇਗਾ, ਮੇਰਾ ਮਾਲਕ ਸਿੱਧੀਆਂ ਪਾਏਗਾ ਸਾਰੀਆਂ ਚੀਜ਼ਾਂ। ਮੇਰੇ ਲਈ ਜੇ ਅੱਜ ਸਾਰਿਆਂ ਨੇ ਰਸਤੇ ਬੰਦ ਕਰਤੇ ਤੇ ਕੋਈ ਗੱਲ ਨਹੀਂ, ਮੇਰਾ ਮਾਲਕ ਬੈਠਾ ਮੇਰੇ ਨਾਲ, ਉਹਨੇ ਮੇਰੀ ਬਾਂਹ ਫੜੀ ਹੋਈ ਹੈ, ਉਹਨੇ ਬੜਾ ਵਧੀਆ ਰਸਤਾ ਖੋਲ੍ਹ ਦੇਣਾ ਮੇਰੇ ਲਈ। ਮੇਰੀ ਬਹੁਤ ਸੋਹਣੀ ਮੰਜ਼ਿਲ ਸੋਚੀ ਮੇਰੇ ਭਗਵਾਨ ਨੇ। ਆਪਣੇ ਗੁਰੂ ਤੇ ਵਿਸ਼ਵਾਸ ਰੱਖੋ ਬਸ। ਸਮਾਂ ਦੇਖੋ ਨਿਕਲ ਹੀ ਜਾਂਦਾ। ਜਿਹੜਾ ਆਪਣਾ ਦੋਸਤ ਹੈ ਨਾ ਪੱਕਾ, ਉਹ ਆਪਣੇ ਰੱਬ ਨੂੰ ਬਣਾਓ। ਹੋਰ ਕਿਸੇ ਤੋਂ ਉਮੀਦ ਨਾ ਰੱਖੋ, ਕਿਸੇ ਵੀ ਚੀਜ਼ ਦੀ ਉਮੀਦ ਨਾ ਰੱਖੋ। ਤੁਹਾਡਾ ਮਾਲਕ ਤੁਹਾਡੇ ਲਈ ਬੈਠਾ ਤੇ ਉਹਨੇ ਸਭ ਕੁਝ ਸੋਚਿਆ ਹੈ ਤੁਹਾਡੇ ਲਈ। ਕੁਝ ਵੀ ਗਲਤ ਨਹੀਂ ਜੇ ਹੋਣ ਦੇਣਾ ਮਾਲਕ ਨੇ ਤੁਹਾਡੇ ਨਾਲ, ਇਹ ਗੱਲ ਪੱਕੀ ਹੈਗੀ ਜੇ। ਆਪਣੇ ਮਨ 'ਚ ਬਿਠਾ ਲਓ ਕਿ ਹਾਲਾਤ ਜਿਵੇਂ ਦੇ ਮਰਜ਼ੀ ਹੋਣ, ਮੈਨੂੰ ਨਹੀਂ ਜੇ ਪਰਵਾਹ ਹੈਗੀ, ਮੇਰਾ ਮਾਲਕ ਮੇਰੇ ਨਾਲ ਬੈਠਾ ਵਾ, ਮੇਰੇ ਮਾਲਕ ਨੇ ਆਪੇ ਸਭ ਕੁਝ ਠੀਕ ਕਰ ਦੇਣਾ।